ਜਿੱਥੇ ਦਿਨੋਂ ਦਿਨ ਗਰਮੀ ਵੱਧਦੀ ਜਾ ਰਹੀ ਹੈ, ਤਾਂ ਉੱਥੇ ਹੀ ਪੰਜਾਬ ਤੇ ਕਈ ਸੰਕਟ ਵੀ ਵੱਧਦੇ ਜਾ ਰਹੇ ਨੇ। ਤਾਂ ਹੁਣ ਕੇਂਦਰ ਸਰਕਾਰ ਵੱਲੋਂ ਕਰਜ਼ੇ ਨੂੰ ਲੈ ਕੇ ਵੱਡਾ ਝਟਕਾ ਦਿੱਤਾ ਗਿਆ ਅਤੇ ਸੋਲਾਂ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਕਰੋੜ ਰੁਪਏ ਦੀ ਕਟੌਤੀ ਹੈ ਜਿਹੜੀ ਕਰਜ਼ਾ ਸੀਮਾ ਵਿੱਚ ਕਰ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਵੱਡਾ ਜਿਹੜਾ ਸੰਕਟ ਹੈ ਉਹ ਵਿੱਤੀ ਹਾਲਾਤਾਂ ਨੂੰ ਲੈ ਕੇ ਪੰਜਾਬ ਤੇ ਬਣ ਸਕਦਾ ਹੈ। ਤੇ ਇੱਥੇ ਇਹ ਵੀ ਦੱਸ ਦਿੰਦੇ ਆ ਕਿ ਬਿਜਲੀ ਦੇ ਜਿਹੜੇ ਸਬਸਿਡੀ ਆ ਉਹ ਨਾ ਦੇਣ ਕਾਰਨ ਹੀ ਦੱਸਿਆ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਵੱਲੋਂ ਇਹ ਕੱਟ ਲਗਾਇਆ ਗਿਆ। ਤਾਂ ਚੁਰੰਜਾ ਪੰਜ ਹਜ਼ਾਰ ਚਾਰ ਸੌ ਚੁਤਾਲੀ ਕਰੋੜ ਰੁਪਇਆ ਬਕਾਇਆ ਰਾਸ਼ੀ ਹੈ ਜਿਹੜੀ ਪੰਜਾਬ ਸਰਕਾਰ ਦੀ ਖੜੀ ਹੈ ਸਬਸਿਡੀ ਦੀ, ਜੋ ਕਿ ਕੇਂਦਰ ਸਰਕਾਰ ਨੂੰ ਦੇਣੀ ਸੀ, ਜੋ ਨਹੀਂ ਦਿੱਤੀ ਗਈ, ਉਸੇ ਦੇ ਚੱਲਦਿਆਂ ਹੀ ਜਿਹੜਾ ਇਹ ਕੱਟ ਲਗਾਇਆ ਗਿਆ। ਤੇ ਇਸੇ ਦੇ ਆਉਣ ਵਾਲੇ ਦਿਨਾਂ 'ਚ ਹੁਣ ਕਿਤੇ ਨਾ ਕਿਤੇ ਲੰਬੇ ਲੰਬੇ ਬਿਜਲੀ ਦੇ ਕੱਟਾਂ ਦਾ ਸਾਹਮਣਾ ਵੀ ਪੈ ਸਕਦਾ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਇਹ ਵੀ ਦਾਅਵਾ ਠੋਕਿਆ ਗਿਆ ਕਿ ਹਰ ਪ੍ਰਕਾਰ ਦੀ ਤਿਆਰੀ ਆ, ਕਿਸੇ ਵੀ ਤਰ੍ਹਾਂ ਦੇ ਘਬਰਾਉਣ ਦੀ ਲੋੜ ਨਹੀਂ ਹੈ। ਪਰ ਹੁਣ ਦੇਖਣਾ ਹੋਏਗਾ ਕਿ ਇਸ ਲੱਗੇ ਜਿਹੜੇ ਵੱਡੇ ਕੱਟ 'ਚ ਕਰਜ਼ੇ ਦੇ, ਤਾਂ ਇਸ ਨੂੰ ਕਿਸ ਤਰੀਕੇ ਨਾਲ ਪੰਜਾਬ ਸਰਕਾਰ ਇਸ ਦਾ ਸਾਹਮਣਾ ਕਰੇਗੀ।